ਹੁਣੇ-ਹੁਣੇ ਨੂੰਹ ਤੋਂ ਇੱਕ ਹੋਰ ਪਾਕਿਸਤਾਨੀ ਜਾਸੂਸ ਦੀ ਗ੍ਰਿਫਤਾਰੀ ਹੋਈ ਹੈ, ਜਿਸ ਦੇ ਫੋਨ ਦੇ ਵਿੱਚੋਂ ਤਮਾਮ ਸਬੂਤ ਮਿਲਿਆ, ਜਿਸ ਤੋਂ ਪਤਾ ਲੱਗ ਰਿਹਾ ਹੈ ਕਿ ਇਹ ਸ਼ਖਸ ਜੋ ਹੈ ਪਾਕਿਸਤਾਨ ਦਾ ਵੱਡਾ ਜਾਸੂਸ ਸੀ, ਜੋ ਕਿ ਭਾਰਤ ਦੀਆਂ ਖੁਫੀਆ ਰਿਪੋਰਟਾਂ ਨੂੰ ਪਾਕਿਸਤਾਨ ਤੱਕ ਭੇਜਦਾ ਸੀ। ਤੇ ਹੁਣ ਇਸ ਸ਼ਖਸ ਦੀ ਗ੍ਰਿਫਤਾਰੀ ਹੋਈ ਹੈ, ਨੂੰਹ ਤੋਂ ਗ੍ਰਿਫਤਾਰੀ ਹੋਈ ਹੈ। ਵੱਡੀ ਖਬਰ ਦਾ ਰੁਖ ਕਰ ਰਹੇ ਹਾਂ। ਦੱਸ ਦਈਏ ਕਿ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਦੋਸ਼ ਦੇ ਵਿੱਚ ਹਰਿਆਣਾ ਦੇ ਨੂੰਹ ਜ਼ਿਲ੍ਹੇ ਦੇ ਤਾਵਾਡੂ ਤੋਂ ਇੱਕ ਗ੍ਰਿਫਤਾਰੀ ਨੇ ਹਲਚਲ ਮਚਾ ਦਿੱਤੀ ਹੈ। ਦੋ ਦਿਨਾਂ ਦੇ ਅੰਦਰ ਦੂਜੀ ਗ੍ਰਿਫਤਾਰੀ ਹੈ ਇਹ। ਇਸ ਨੈਟਵਰਕ ਦੇ ਵਿੱਚ ਪਾਕਿਸਤਾਨੀ ਜਾਸੂਸ ਦੀ ਸੱਤਵੀਂ ਗ੍ਰਿਫਤਾਰੀ। ਇਸ ਦੋਸ਼ੀ ਨੂੰ ਤਾਵਾਡੂ ਥਾਣਾ ਖੇਤਰ ਦੇ ਪਿੰਡ ਕਾਂਗੜਕਾ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਤਾਵਾਡੂ ਪੁਲਿਸ ਸਟੇਸ਼ਨ ਨੇ ਪਾਕਿਸਤਾਨੀ ਦੂਤਾਵਾਸ ਦੇ ਦੋ ਕਰਮਚਾਰੀਆਂ ਦੇ ਸਮੇਤ ਤਿੰਨ ਲੋਕਾਂ ਦੇ ਵਿਰੁੱਧ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਪੁਲਿਸ ਮੁਲਾਜ਼ਮਾਂ ਤੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ। ਗ੍ਰਿਫਤਾਰ ਮੁਲਜ਼ਮਾਂ ਤੋਂ ਇੱਕ ਫੋਨ ਵੀ ਬਰਾਮਦ ਹੋਇਆ। ਪਾਕਿਸਤਾਨੀ ਦੂਤਾਵਾਸ ਤੇ ਦੋ ਕਰਮਚਾਰੀਆਂ ਦੇ ਵਿਰੁੱਧ ਮਾਮਲਾ ਵੀ ਦਰਜ ਕੀਤਾ ਜਾ ਚੁੱਕਿਆ ਹੈ। ਦੱਸ ਦਈਏ ਕਿ ਹਰਿਆਣਾ ਪੁਲਿਸ ਅਤੇ ਕੇਂਦਰੀ ਜਾਂਚ ਏਜੰਸੀਆਂ ਨੇ ਨੂੰਹ ਜ਼ਿਲ੍ਹੇ ਦੇ ਵਿੱਚ ਪਾਕਿਸਤਾਨੀ ਜਾਸੂਸੀ ਨੈਟਵਰਕ ਵਿਰੁੱਧ ਵੱਡੀ ਕਾਰਵਾਈ ਕਰਦਿਆਂ ਤਾਵਾਡੂ ਸਬ ਡਿਵੀਜ਼ਨ ਦੇ ਪਿੰਡ ਕਾਂਗੜਕਾ ਤੋਂ ਹਨੀਫ ਤੇ ਪੁੱਤਰ ਤਾਰੀਫ ਨੂੰ ਗ੍ਰਿਫਤਾਰ ਕੀਤਾ।